ਮੈਂ ਤਾਂ ਇਹੀ ਕਹੀ ਜਾਂ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਅ, ਰਜਿੰਦਰ ਗੁਪਤਾ ਜੀ ਦਾ, ਜਿਨ੍ਹਾਂ ਨੇ ਮੈਨੂੰ ਉਰੇ ਬੁਲਾਇਆ ਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਇਸ ਫੰਕਸ਼ਨ 'ਚ ਮੈਨੂੰ ਚੀਫ ਗੈਸਟ ਬਣਾਇਆ। ਤੇ ਟੀਚਰ ਦਾ ਬਹੁਤ ਵੱਡਾ ਰੋਲ ਹੈ ਇਸ ਦੁਨੀਆ 'ਚ। ਤਾਂ ਟੀਚਰ ਡੇ ਮਨਾਉਣਾ, ਟੀਚਰਸ ਨੂੰ ਓਨਰ ਕਰਨਾ ਸਾਡਾ ਫਰਜ਼ ਵੀ ਹੈ, ਅਖਲਾਕਿਕ ਫਰਜ਼ ਵੀ ਹੈ ਵੀ ਅਸੀਂ ਉਹਨਾਂ ਨੂੰ ਓਨਰ ਕਰੀਏ। ਤੇ ਇਸ 'ਚ ਟੀਚਰਸ ਦਾ ਜਿਹੜੇ ਸਾਡਾ ਯੁੱਗ ਹੈ, ਇਹਦੇ 'ਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਉਹਨਾਂ ਨੂੰ ਅੱਛੇ ਉਸ ਦੀ ਤਰਫ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਅੱਛੀ ਸਿੱਖਿਆ ਦਿੰਦੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਕੂਲ ਉਸ 'ਚ ਬੱਚਾ ਅੱਠ ਘੰਟੇ ਜਿਹੜਾ ਰਹਿੰਦਾ ਹੈ, ਪੜ੍ਹਦਾ ਹੈ, ਉਹ ਟੀਚਰ ਹੀ ਉਹਨੂੰ ਅੱਛੀ ਸਿੱਖਿਆ ਦਿੰਦਾ, ਅੱਛੀ ਗਾਈਡਲਾਈਨਸ ਦਿੰਦਾ, ਘਰ ਜਾ ਕੇ ਫਿਰ ਉਹਨੂੰ ਉਹ ਫਾਲੋ ਕਰਨ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਜਿਹੜੇ ਸਾਡੇ ਪੇਰੈਂਟਸ ਆ, ਅਸੀਂ ਲੋਕ ਉਨੀ ਗਾਈਡੈਂਸ ਨਹੀਂ ਦੇ ਸਕਦੇ ਜਿੰਨੀ ਟੀਚਰ ਦਿੰਦਾ। ਇਸ ਕਰਕੇ ਇਹ ਦਿਵਸ ਹੈ ਜਿਹੜਾ ਬਹੁਤ ਅੱਛਾ ਦਿਵਸ ਹੈ ਤੇ ਇਹਦੀ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ।
ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਵੱਲੋਂ ਅਸੀਂ ਹਰ ਸਾਲ ਖਾਸ ਗੁਰੂ ਬੰਦਨ ਛਤਰ ਅਭਿਨੰਦਨ, ਜੋ ਕਿ ਸਾਡੇ ਇੱਕ ਮੋਟੋ ਭਾਰਤ ਵਿਕਾਸ ਪ੍ਰੀਸ਼ਦ ਦਾ, ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਸਾਰੇ ਬ੍ਰਾਂਚਿਜ਼ ਟੀਚਰ ਡੇ ਸੈਲੀਬ੍ਰੇਟ ਕਰਦੀਆਂ ਨੇ। ਉਸੇ ਕੜੀ ਦੇ ਤਹਿਤ ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਹਰ ਸਾਲ ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਟੀਚਰਸ ਨੂੰ ਸਨਮਾਨਿਤ ਕਰਦੇ ਹਾਂ। ਉਹਨਾਂ ਦੇ ਨਾਲ ਛੱਤ ਸਾਡਾ ਜਿਹੜਾ ਮਾਟੋ ਆ, ਉਹ ਹੈ ਛਾਤਰ ਅਭਿਨੰਦਨ ਗੁਰੂ ਬੰਦਨ, ਗੁਰੂ ਦੀ ਪੂਜਾ ਅਤੇ ਛਾਤਰਾਂ ਦਾ ਉਹਨਾਂ ਵੱਲੋਂ ਅਭਿਨੰਦਨ। ਜਿਵੇਂ ਕਿ ਸਾਡੇ ਚੀਫ ਗੈਸਟ ਸਾਹਿਬ ਨੇ ਦੱਸਿਆ ਕਿ ਵਾਕਈ ਟੀਚਰ ਨੈਸ਼ਨਲ ਬਿਲਡਰ ਹੁੰਦੇ ਨੇ, ਇੱਕ ਉਹ ਰੂਪ ਹੈ ਟੀਚਰ ਦਾ ਜੋ ਕਿ ਸਾਡੇ ਦੇਸ਼ ਦੇ ਭਵਿੱਖ ਦੇ ਨਿਰਮਾਤਾ ਹੁੰਦੇ ਹਨ। ਇਹ ਇੱਕ ਪਵਿੱਤਰ ਦਿਹਾੜਾ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਸ- ਆਪਣੇ ਸ਼ਹਿਰ ਸਮਾਣਾ ਦੇ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਵੱਲੋਂ ਇਸ ਪਵਿੱਤਰ ਦਿਹਾੜੇ ਉੱਤੇ ਉਹਨਾਂ ਟੀਚਰ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਉਹਨਾਂ ਬੱਚਿਆਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਸਪੋਰਟਸ ਦੇ ਵਿੱਚ ਅਤੇ ਅਕੈਡਮਿਕ ਦੇ ਵਿੱਚ ਮੱਲਾਂ ਮਾਰੀਆਂ ਨੇ ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਖਾਸ ਤੌਰ ਤੇ ਮੈਂ ਅੱਜ ਖਾ ਬੱਚਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਜੇ ਟੀਚਰਸ ਨੇ ਉਹ ਪੇਰੈਂਟਸ ਦੀ ਤਰ੍ਹਾਂ ਹੁੰਦੇ ਹਨ।
ਤੇ ਬੱਚਿਆਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ?
ਜਿਵੇਂ ਆਪਾਂ ਘਰ ਦੇ ਵਿੱਚ ਪੇਰੈਂਟਸ ਦੀ ਆਗਿਆ ਮੰਨਦੇ ਹਾਂ, ਟੀਚਰਸ ਦੀ ਵੀ ਉਹਦੀ ਸਨਮਾਨ ਕਰਨਾ ਚਾਹੀਦਾ ਤੇ ਆਗਿਆ ਮੰਨਣਾ ਚਾਹੀਦੀ ਮੰਨਣੀ ਚਾਹੀਦੀ ਆ। ਮੈਂ ਖਾਸ ਤੌਰ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਹਰੀਸ਼ ਗੁਪਤਾ ਜੀ, ਹਰਸ਼ ਗੁਪਤਾ ਜੀ ਦਾ, ਜੋ ਕਿ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਬੀਕੇਓ ਐਸੋਸੀਏਸ਼ਨ ਦੇ, ਉਹਨਾਂ ਦੇ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਤੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। Thank you sir.
ਹਾਂਜੀ ਹਿੱਤ ਜੀ, ਤੁਸੀਂ ਇੱਕ ਟੀਚਰ ਵੀ ਹੋ ਤੇ ਅੱਜ ਇੱਕ ਟੀਚਰ ਡੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਕੀ ਸੁਨੇਹਾ ਦਿਓਗੇ ਤੁਸੀਂ ਪੰਜਾਬ ਦੇ ਬੱਚਿਆਂ ਨੂੰ?
ਸਭ ਤੋਂ ਪਹਿਲਾਂ ਤਾਂ ਇੱਕ ਟੀਚਰ ਹੋਣ ਦੇ ਨਾਤੇ ਮੈਂ ਮਾਣ ਮਹਿਸੂਸ ਕਰਦਾ ਹਾਂ ਕਿ ਮੈਂ ਜਦ ਤੱਕ ਸਾਡੇ ਟੀਚਰ ਆਪਣੇ ਆਪ 'ਚ ਮਾਣ ਮਹਿਸੂਸ ਕਰਨਗੇ ਤਾਂ ਇੱਕ ਵਧੀਆ ਕੁਆਲਿਟੀ ਐਜੂਕੇਸ਼ਨ ਆਪਣੇ ਬੱਚਿਆਂ ਵੱਲ ਸ਼ਿਫਟ ਕਰਨਗੇ। ਤੇ ਅੱਜ ਟੀਚਰ ਹੋਣ ਦੇ ਨਾਤੇ ਮੈਂ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਜੋ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ, ਰਾਦਰ ਟੀਚਰਸ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਅੱਜ ਵੀ ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਦੀ ਸੰਸਥਾ ਇੱਕੀ ਟੀਚਰਸ ਤੇ ਵਿਦਿਆਰਥੀਆਂ ਨੂੰ ਸਨਮਾਨਿਤ ਕਰ ਰਹੀ ਹੈ ਉਹਨਾਂ ਦੀ ਪ੍ਰਾਪਤੀਆਂ ਦੇ ਲਈ। ਟੀਚਰ ਬੱਚਿਆਂ ਨੂੰ ਮਾਰਗਦਰਸ਼ ਮਾਰਗ ਦਿਖਾਉਣ ਵਾਲਾ ਇੱਕ ਮਾਰਗਦਰਸ਼ਕ ਹੈ। ਬੱਚਿਆਂ ਨੂੰ ਇੱਕ ਅਜਿਹਾ ਰਸਤਾ ਦਿਖਾਉਂਦਾ ਹੈ ਕਿ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਸੁਨਹਿਰੀ ਭਵਿੱਖ ਦਾ ਨਿਰਮਾਣ ਕਰ ਸਕਣ। ਇਸੇ ਕੜੀ ਦੇ ਵਿੱਚ ਇੱਕ ਵਾਰੀ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਦੇਸ਼ ਦੇ ਸਾਰੇ ਅਧਿਆਪਕਾਂ ਨੂੰ। ਅੱਜ ਸਾਡਾ ਦਿਨ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ, ਜੋ ਭਾਰਤ ਦੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੂੰ ਸਮਰਪਿਤ, ਤੇ ਭਾਰਤ ਵਿਕਾਸ ਪ੍ਰੀਸ਼ਦ ਹਮੇਸ਼ਾ ਹੀ ਗੁਰੂ ਵੰਦਨ ਛਾਤਰ ਅਭਿਨੰਦਨ ਦੇ ਇਸ ਪ੍ਰੋਜੈਕਟ ਨੂੰ ਲੈ ਕੇ ਅੱਗੇ ਵਧਦੀ ਰਹੇਗੀ। Thank you very much.